ਅਸੀਂ ਅੱਜ ਹੜ੍ਹਾਂ ਨਾਲ ਪੀੜਤ ਲੋਕਾਂ ਦੇ ਸੰਬੰਧ ਦੇ ਵਿੱਚ ਵਿਚਾਰ ਚਰਚਾ ਹੋਈ ਹੈ, ਬਹੁਤ ਸਾਰੀ ਲੰਬੀ ਚਰਚਾ ਹੋਈ ਹੈ ਕਿ ਹੜ੍ਹ ਆਉਣ ਦੇ ਕਾਰਨ ਕੀ ਨੇ ਤੇ ਹੜ੍ਹਾਂ ਦੇ ਵਿੱਚ ਕੌਣ ਕੌਣ ਦੋਸ਼ੀ ਨੇ, ਕਿਹੜੀਆਂ ਕਿਹੜੀਆਂ ਸਰਕਾਰਾਂ ਇਹਦੇ ਵਿੱਚ ਦੋਸ਼ੀ ਨੇ, ਉਹਨਾਂ 'ਤੇ ਕਾਰਵਾਈ ਦੀ ਮੰਗ ਕੀਤੀ ਹੈ। ਤੇ ਜਿਹੜੇ ਹੜ੍ਹਾਂ ਨਾਲ ਨੁਕਸਾਨ ਹੋਏ ਨੇ, ਧੁੱਸੀ ਬੰਨ੍ਹ ਟੁੱਟੇ ਨੇ, ਉਹਨਾਂ ਨੂੰ ਪਕੜਾਈ ਕਰਨ ਦੀ ਮੰਗ ਕੀਤੀ ਹੈ। ਤੇ ਹੜ੍ਹ ਪੀੜਤ ਲੋਕਾਂ ਨੂੰ ਜਿਵੇਂ ਉਹ ਪੀੜ ਦੇ ਵਿੱਚ ਇਹ ਸੰਕਟ ਦੇ ਵਿੱਚ ਆਏ ਲੋਕ ਨੇ, ਇਹ ਚਰਚਾ ਹੋਈ ਹੈ ਕਿ ਉਹਨਾਂ ਦੀ ਮਦਦ ਆਮ ਲੋਕਾਂ ਨੇ Punjab ਤੇ Punjab ਤੋਂ ਬਾਹਰ ਦੂਜੀਆਂ ਸਟੇਟਾਂ ਦੇ ਲੋਕਾਂ ਨੇ ਵੀ ਹੜ੍ਹ ਦੇ ਰੂਪ ਦੇ ਵਿੱਚ ਹੀ ਕੀਤੀ ਹੈ, ਬੜੀ ਪੱਧਰ 'ਤੇ ਉਹਨਾਂ ਦੀ ਮਦਦ ਕੀਤੀ ਹੈ। ਤੇ Punjab ਦੇ ਲੋਕਾਂ ਨੇ ਗੈਰ ਜਥੇਬੰਦਕ ਢੰਗ ਨਾਲ ਵੀ ਤੇ ਜਥੇਬੰਦੀਆਂ ਨੇ ਆਪਣੇ ਤੌਰ 'ਤੇ ਵੀ ਉਹਨਾਂ ਦੀ ਮਦਦ ਕੀਤੀ ਹੈ, ਭਾਵੇਂ ਉਹ ਉਹਨਾਂ ਨੂੰ ਖਾਣ ਵਾਲੀਆਂ ਵਸਤਾਂ ਹੋਣ, ਭਾਵੇਂ ਕੱਪੜੇ ਹੋਏ, ਭਾਵੇਂ ਕਣਕ, ਭਾਵੇਂ ਪੱਠਿਆਂ ਦੇ ਰੂਪ ਦੇ ਵਿੱਚ, ਭਾਵੇਂ ਤੂੜੀ ਦੇ ਰੂਪ ਦੇ ਵਿੱਚ, ਜਾਂ ਉਹਨਾਂ ਦੀਆਂ ਜ਼ਮੀਨਾਂ ਨੂੰ ਸਾਫ਼ ਕਰਨ ਵਾਸਤੇ ਟਰੈਕਟਰਾਂ ਦੀ ਮਦਦ ਜਾਰੀ ਵੀ ਹੈ ਤੇ ਕਰ ਵੀ ਰਹੇ। ਇਸੇ ਤਰ੍ਹਾਂ ਇਹ ਗੱਲ ਅਸੀਂ ਜ਼ੋਰ ਨਾਲ ਪ੍ਰਚਾਰੀ ਹੈ ਕਿ ਇਹਦੇ ਪਿੱਛੇ Punjab ਸਰਕਾਰ ਨੇ ਜਿਹੜਾ ਫਸਲਾਂ ਦਾ ਮੁਆਵਜ਼ੇ ਤੇ ਐਲਾਨੀ ਹੈ ਰਾਸ਼ੀ, ਭਾਵੇਂ ਉਹ ਥੋੜ੍ਹੀ ਹੈ, ਤੇ ਕੇਂਦਰ ਸਰਕਾਰ ਨੇ ਜਿਹੜਾ 1600 ਕਰੋੜ ਰੁਪਏ ਦੀ ਰਾਸ਼ੀ Punjab ਨੂੰ ਹੜ੍ਹ ਪੀੜਤ ਲੋਕਾਂ ਵਾਸਤੇ ਐਲਾਨੀ ਹੈ, ਉਹ ਨਾ ਮਾਤਰ ਹੈ। ਫਿਰ ਵੀ ਸਰਕਾਰ ਜਿਹੜੀਆਂ ਅਸੀਂ ਮੰਗ ਕਰਦੇ ਹਾਂ, ਸਾਡੇ ਮੰਗ ਪੱਤਰ 'ਚ ਪਾਇਆ ਵੀ ਪਰ ਏਕੜ ਫਸਲਾਂ ਮਰੀਆਂ ਦਾ ਮੁਆਵਜ਼ਾ 70,000 ਰੁਪਏ ਪਰ ਏਕੜ ਮਿਲੇ, ਪਸ਼ੂਆਂ ਦਾ ਨੁਕਸਾਨ ਦਾ ਮੁਆਵਜ਼ਾ, ਘਰਾਂ ਦੇ ਨੁਕਸਾਨ ਦਾ ਮੁਆਵਜ਼ਾ, ਤੇ ਬਿਆਸ ਦੇ ਇਲਾਕੇ ਦੇ ਵਿੱਚ ਵੱਡੀ ਪੱਧਰ 'ਤੇ ਗੰਨਾ ਮਾਰਿਆ ਗਿਆ, ਯਾਨੀ 10-10 ਫੁੱਟ ਪਾਣੀ ਹੈ ਉੱਤੇ ਗੰਨੇ ਦਾ, ਉਹਨਾਂ ਲੋਕਾਂ ਕੋਲੇ ਗੰਨੇ ਦਾ ਸੀਡ ਵੀ ਨਹੀਂ ਬਚਿਆ, ਯਾਨੀ ਉਹਨਾਂ ਨੂੰ ਗੰਨੇ ਦਾ ਬੀਜ ਦੇਣ ਦੀ ਖਾਤਰ। ਤੇ ਵੱਡੀ ਪੱਧਰ 'ਤੇ ਜ਼ਮੀਨਾਂ ਰਿੜ੍ਹ ਗਈਆਂ, ਜ਼ਮੀਨਾਂ ਦਾ ਵਾਪਸ ਉਹਨਾਂ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਕੋਈ ਜ਼ਮੀਨਾਂ ਦਿੱਤੀਆਂ ਜਾਣ ਜਾਂ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਤੇ ਬਹੁਤ ਵੱਡੀ ਪੱਧਰ 'ਤੇ ਪਾਪੂਲਰਾਂ ਦੀ ਖੇਤੀ ਲਾਈ ਹੋਈ ਸੀ, ਉੱਥੇ ਪਾਪੂਲਰਾਂ ਦੀ ਖੇਤੀ ਵੀ ਰੁੜ ਗਈ। ਉਹ ਸਾਰੇ ਨੁਕਸਾਨ ਦੇ ਮੁਆਵਜ਼ਾ ਲੈਣ ਦੀ ਖਾਤਰ ਅੱਜ ਫੈਸਲਾ ਕੀਤਾ ਕਿ 8 ਅਕਤੂਬਰ ਨੂੰ ਡੀ.ਸੀ. ਹੈੱਡਕੁਆਟਰ ਦੇ ਉੱਤੇ ਸਾਰੀਆਂ ਜਥੇਬੰਦੀਆਂ ਇੱਕ ਦਿਨ ਦੇ ਧਰਨੇ ਲਾ ਕੇ ਉੱਥੇ ਮੰਗ ਪੱਤਰ ਦੇਣਗੀਆਂ ਤੇ ਸਰਕਾਰ ਤੋਂ ਇਹ ਮੁਆਵਜ਼ੇ ਦੀ ਪੂਰੀ ਭਰਵਾਈ ਦੀ ਜ਼ੋਰ ਨਾਲ ਮੰਗ ਕਰਨਗੇ। ਬਾਕੀ ਅਗਲਾ।
ਇਸ ਤੋਂ ਇਲਾਵਾ ਇਹ ਜਿਹੜਾ ਨੁਕਸਾਨ ਹੋਇਆ, ਉਹਦੇ ਲਈ ਕੇਂਦਰ ਤੇ ਸੂਬਾ ਸਰਕਾਰਾਂ ਜ਼ਿੰਮੇਵਾਰ ਹੈ। ਜਿਹੜੇ ਥੱਲੇ ਨੂੰ ਸਸਪੈਂਡ ਕੀਤਾ, ਇਹ ਉੱਪਰ ਤੋਂ ਕਾਰਵਾਈ ਸ਼ੁਰੂ ਹੋਵੇ। ਹਾਈ ਕੋਰਟ ਦਾ ਸਿਟਿੰਗ ਜੱਜ ਪੜਤਾਲ ਕਰੇ। ਇਹ ਮੈਨ ਮੇਡ ਹੈ। ਇਹ ਜਿਹੜਾ ਨੁਕਸਾਨ ਹੋਇਆ, ਇਹ ਜਾਣ ਬੁੱਝ ਕੇ ਕੀਤਾ ਗਿਆ। ਇਹਦੇ ਲਈ ਨਲਾਇਕੀ ਹੈ ਪ੍ਰਸ਼ਾਸਨ ਦੀ। ਕਿਉਂ ਨਾ ਜਿਹੜੇ ਕੇਂਦਰ ਦੇ ਜਾਂ Punjab ਦੇ ਸਿੰਚਾਈ ਮੰਤਰੀ ਆ, ਕਿਉਂ ਨਾ ਸਕੱਤਰ ਆ, ਕਿਉਂ ਨਾ ਚੀਫ ਇੰਜੀਨੀਅਰ, ਉਹਨਾਂ ਦੇ FIR ਦਰਜ ਹੋਏ, ਕਾਰਵਾਈ ਹੋਵੇ। ਇਸ ਕਰਕੇ ਇਹਦੇ ਕਾਰਨ ਲੱਭੇ ਜਾਣ। ਹੁਣ ਇਹ ਨਹੀਂ ਹੋਣਾ ਜੇ ਹੜ੍ਹ ਆਉਂਦੇ ਆ ਤਾਂ ਵੀ ਹੱਥ ਰੰਗ ਲੈਣੇ, ਸੋਕਾ ਪੈਂਦਾ ਤਾਂ ਵੀ ਹੱਥ ਰੰਗ ਲੈਣੇ। ਅਸੀਂ ਇਹ ਮਿੱਥ ਲਿਆ ਕਿ ਅਗਲੇ ਸਾਲ ਤੋਂ ਪਹਿਲਾਂ ਪਹਿਲਾਂ ਅਸੀਂ ਇਹਦਾ ਹੱਲ ਕਰਾਉਣ ਲਈ ਸਰਕਾਰ ਦੇ ਨੱਕ 'ਚ ਦਮ ਕਰ ਦਿਆਂਗੇ, ਗਲ 'ਚ ਅੰਗੂਠਾ ਦੇ ਕੇ ਅਸੀਂ ਇਹ ਗੱਲਾਂ ਮਨਾਵਾਂਗੇ, ਕਿਉਂਕਿ ਅਸੀਂ ਇਹਨਾਂ ਲੋਕਾਂ ਦਾ ਐਡਾ ਵੱਡਾ ਨੁਕਸਾਨ, ਜਿਹੜਾ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ, ਅਥਾਹ ਜਾਨੀ ਮਾਲੀ ਨੁਕਸਾਨ ਹੋਇਆ, ਅਸੀਂ ਇਹ ਸਹਿਣ ਨਹੀਂ ਕਰ ਸਕਦੇ। ਸਾਡੀ ਜ਼ਿੰਮੇਵਾਰੀ ਹੈ, ਜੇ ਸਰਕਾਰ ਨਾ ਕਰੇ ਤਾਂ ਸੰਯੁਕਤ ਕਿਸਾਨ ਮੋਰਚਾ, ਇਹਦੇ ਵਿੱਚ ਸ਼ਾਮਲ ਕਿਸਾਨ ਜਥੇਬੰਦੀਆਂ ਇਹਦੇ ਵਿੱਚ ਆਪਣੀ ਜ਼ਿੰਮੇਵਾਰੀ ਨਿਭਾਉਣਗੀਆਂ ਤੇ ਸਰਕਾਰ ਦੇ ਮਜਬੂਰ ਕਰਨਗੀਆਂ ਸਰਕਾਰ ਨੂੰ ਵੀ ਇਹ ਜਿਹੜਾ ਹੈਗਾ ਗੱਲਾਂ ਮੰਨੀਆਂ ਜਾਣ ਤੇ ਹਾਈ ਕੋਰਟ ਦਾ ਸਿਟਿੰਗ ਜੱਜ ਦੀ ਪੜਤਾਲ ਕਰਕੇ ਦੋਸ਼ੀਆਂ ਨੂੰ ਸਾਹਮਣੇ ਲਿਆਵੇ।
ਜਿਨ੍ਹਾਂ ਦੇ ਮਾਲਕੀ ਹੱਕ ਸਰਕਾਰ ਨੇ ਲੋਕਾਂ ਨੂੰ ਨਹੀਂ ਦਿੱਤੇ, ਗਿਰਦਾਵਰੀਆਂ ਵੀ ਤੋੜਤੀਆਂ ਦਰਿਆਵਾਂ ਦੇ ਨੇੜੇ, ਜਿਵੇਂ ਖਾਸ ਕਰਕੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਲਗਭਗ 17,000 ਏਕੜ, ਇੱਕ ਜ਼ਿਲ੍ਹੇ ਵਿੱਚ 10,386 ਏਕੜ, ਇਹ ਸਾਰੇ Punjab ਦੇ ਵਿੱਚ ਹੀ ਆ। ਸੰਯੁਕਤ ਕਿਸਾਨ ਮੋਰਚਾ ਮੰਗ ਕਰਦਾ ਹੈ ਵੀ ਜਿਹੜੀਆਂ ਕੱਚੀਆਂ ਜ਼ਮੀਨਾਂ, ਸਰਕਾਰ ਉਹਨਾਂ ਦਾ ਵੀ ਮੁਆਵਜ਼ਾ ਦੇਵੇ ਪੂਰਾ, ਰਾਹਤ ਨਹੀਂ ਮੰਗਦੇ, ਪੂਰਾ ਮੁਆਵਜ਼ਾ ਮੰਗਦੇ। ਇਹ ਤੋਂ ਇਲਾਵਾ ਮਜ਼ਦੂਰਾਂ ਵਾਸਤੇ, ਕਿਉਂਕਿ ਕਿਸਾਨਾਂ ਦਾ ਤਾਂ ਹੱਲ ਹੋ ਜਾਊਗਾ, ਫਸਲ ਬੀਜੀ ਜਾਊ, ਮਜ਼ਦੂਰਾਂ ਦਾ ਰੁਜ਼ਗਾਰ ਦਾ ਨੁਕਸਾਨ ਹੋ ਗਿਆ, ਉਹਨਾਂ ਨੂੰ ਵੀ 1 ਲੱਖ ਰੁਪਈਆ ਪ੍ਰਤੀ ਪਰਿਵਾਰ ਸਹਾਇਤਾ ਦਿੱਤੀ ਜਾਵੇ। ਇਸ ਤੋਂ ਇਲਾਵਾ ਇੱਕ ਮਸਲਾ ਅਸੀਂ ਪਰਾਲੀ ਵਾਲਾ ਵਿਚਾਰਿਆ। ਸੰਯੁਕਤ ਕਿਸਾਨ ਮੋਰਚਾ ਲੋਕਾਂ ਨੂੰ ਪਰਾਲੀ ਸਾੜਨ ਵਾਸਤੇ ਉਤਸ਼ਾਹਿਤ ਨਹੀਂ ਕਰਦਾ, ਪਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਸਿਫਾਰਸ਼ਾਂ ਕੀਤੀਆਂ ਹੋਈਆਂ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਜ਼ਿਲ੍ਹੇ ਦੇ ਵਿੱਚ ਇੱਕ ਥਾਂ ਨਿਰਧਾਰਤ ਕਰੇ ਜਿੱਥੇ ਪਰਾਲੀ ਇਕੱਠੀ ਕਰਕੇ ਖਪਤ ਕੀਤੀ ਜਾਣੀ ਹੈ। ਖੇਤ 'ਚੋਂ ਪਰਾਲੀ ਇਕੱਠੀ ਕਰਨ ਦੀ, ਢੋਆ ਢੋਆਈ ਕਰਨ ਦੀ ਸਰਕਾਰ ਦੀ ਜ਼ਿੰਮੇਵਾਰੀ ਆ, ਜਾਂ ਕਿਸਾਨਾਂ ਨੂੰ ਸੰਦ ਦੇਵੇ ਜਾਂ ਖਰਚਾ ਦੇਵੇ। ਸਰਕਾਰਾਂ ਇਹ ਆਪਦੀ ਜ਼ਿੰਮੇਵਾਰੀ ਪੂਰੀ ਨਹੀਂ ਕਰਦੀਆਂ। ਜਿੱਥੇ ਮਜਬੂਰੀ ਵਸ ਲੋਕਾਂ ਨੂੰ ਅੱਗ ਲਾਉਣੀ ਪੈਂਦੀ ਆ, ਸਰਕਾਰ ਜ਼ਬਰ ਕਰਦੀ ਆ। ਸੰਯੁਕਤ ਕਿਸਾਨ ਮੋਰਚਾ ਇਸ ਜ਼ਬਰ ਦਾ ਡਟ ਕੇ ਵਿਰੋਧ ਕਰੂਗਾ। ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਨਾਲ ਲੋਕਾਂ ਦੇ ਝੋਨੇ ਖਰਾਬ ਹੋ ਗਏ। ਕਿਸੇ ਨੇ ਜ਼ਮੀਨ ਵਾਹ ਕੇ ਝੋਨਾ ਹਰਾ ਚਾਰਾ ਬੀਜਣ ਵਾਸਤੇ ਥੋੜ੍ਹੀ ਜਿਹੀ ਪਰਾਲੀ ਨੂੰ ਅੱਗ ਲਾਤੀ, ਉੱਥੇ ਸਾਰਾ ਅਮਲਾ ਪਹਿਲਾਂ ਆ ਗਿਆ, ਹੜ੍ਹਾਂ ਵਾਸਤੇ ਕੋਈ ਨਹੀਂ ਆਇਆ। ਲੋਕਾਂ ਦੇ ਕੇਸ ਬਣਾਉਣ ਵਾਸਤੇ ਸਰਕਾਰ ਭੱਜੀ ਫਿਰਦੀ ਆ। ਸੰਯੁਕਤ ਕਿਸਾਨ ਮੋਰਚਾ ਦਾ ਸਖਤ ਵਿਰੋਧ ਕਰਦਾ ਹੈ।